ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਇਆ। ਤੇ ਜੇ ਵੀਡੀਓ ਵਧੀਆ ਲੱਗਦੀ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਦਿਓ। ਬਹੁਤ ਪਿਆਰ ਦੇ ਰਹੇ ਹੋ ਤੁਸੀਂ ਮੇਰੇ ਚੈਨਲ ਨੂੰ, ਤੇ ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਵਧੀਆ ਲੱਗਦਾ ਹਨਾ, ਮੋਟੀਵੇਟ ਹੁੰਦਾ ਬੰਦਾ ਆਪਣੇ ਆਪ 'ਚ ਜਦੋਂ ਹਨਾ ਰਿਸਪੌਂਸ ਮਿਲਦਾ। ਜੇ ਆਪਾਂ ਵਧੀਆ ਚੀਜ਼ ਪਾਉਂਦੇ ਹਾਂ, ਤੁਸੀਂ ਲਾਈਕ ਕਰਦੇ ਹੋ, ਪਸੰਦ ਕਰਦੇ ਹੋ। ਸੋ ਦੋਸਤੋ, ਚਲੋ ਬਹੁਤੀ ਗੱਲਬਾਤ ਨਹੀਂ ਕਰਾਂਗੇ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਤੁਹਾਡੀ ਆਪਦੀ ਖੁਦ ਦੀ ਲਾਈਫ ਬਾਰੇ, ਜ਼ਿੰਦਗੀ ਬਾਰੇ, ਕਿ ਤੁਹਾਡੀ ਜਿਹੜੀ ਜ਼ਿੰਦਗੀ ਆ ਤੁਸੀਂ ਕਿੱਦਾਂ ਜਿਉਂਦੇ ਹੋ, ਆਪਣੇ ਆਪ 'ਚ ਜਿਉਂਦੇ ਹੋ, ਆਪਣੇ ਯਾਨੀ ਕਿ ਜਿਹਨੂੰ ਕਹਿ ਲਓ ਆਪਣਾ ਇੱਕ ਸਟਾਈਲ ਤੁਹਾਡਾ ਆਪਣਾ ਆ ਹਨਾ, ਜ਼ਿੰਦਗੀ ਜਿਉਣ ਦਾ ਢੰਗ ਆ, ਠੀਕ ਹੈ ਨਾ, ਕਿ ਤੁਸੀਂ ਦੂਸਰਿਆਂ ਦੇ ਕਹਿਣ ਦੇ ਮੁਤਾਬਿਕ ਆਪਣੀ ਜ਼ਿੰਦਗੀ ਨੂੰ ਉਹ ਕਰਦੇ ਹੋ, ਜਿਉਂਦੇ ਹੋ, ਠੀਕ ਹੈ ਨਾ ਜੀ। ਇਹ ਬਹੁਤ ਵੱਡੀ ਚੀਜ਼ ਆ। ਹੁਣ ਤੁਹਾਡੀ ਜ਼ਿੰਦਗੀ ਆ, ਤੁਸੀਂ ਖੁਦ ਮਾਲਕ ਹੋ, ਠੀਕ ਆ ਜੀ। ਹੁਣ ਥਰਡ ਪਰਸਨ ਐਗਜ਼ਾਮਪਲ ਦੇ ਤੌਰ 'ਤੇ ਮੰਨ ਲਓ ਮੈਂ ਹੁਣ ਮੈਂ ਇੱਦਾਂ ਟੀ-ਸ਼ਰਟ ਪਾਈ ਹੋਈ ਆ, ਗ੍ਰੇ ਕਲਰ ਦੀ ਆ ਨਾ, ਮੇਰੀ ਚੁਆਇਸ ਆ, ਮੈਂ ਬਹੁਤ ਲਾਈਟ ਕਲਰ ਚੂਜ਼ ਕਰਦਾ ਹਨਾ ਕੱਪੜਿਆਂ ਦੇ। ਮੈਂ ਜ਼ਿਆਦਾ ਡਾਰਕ ਬਹੁਤ ਬਹੁਤ ਰੇਅਰ ਆ ਵੀ ਮੈਂ ਡਾਰਕ ਸ਼ੇਡ ਪਾਵਾਂ ਹਨਾ। ਹੁਣ ਮੰਨ ਲਓ ਤੁਹਾਡੇ ਕੋਲ ਕੋਈ ਬੰਦਾ ਆਉਂਦਾ, ਉਹ ਤੁਹਾਨੂੰ ਕਹੇ ਆ ਕਿ ਯਾਰ ਆਹ ਤੂੰ ਕਿਹੋ ਜਿਹੇ ਕੱਪੜੇ ਪਾਏ ਆ ਹਨਾ, ਵੀ ਇਹਨਾਂ ਦਾ ਥੋੜ੍ਹੀ ਟਰੈਂਡ ਚੱਲਦਾ। ਹੁਣ ਜਿਹ 'ਚ ਤੁਹਾਨੂੰ ਸਕੂਨ ਮਿਲਦਾ, ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ ਆ, ਜਿਹੜੀ ਚੀਜ਼ 'ਚ ਤੁਸੀਂ ਆਪਣੇ ਆਪ ਨੂੰ ਕੰਫਰਟੇਬਲ ਫੀਲ ਕਰਦੇ ਹੋ, ਤੁਸੀਂ ਉਹੀ ਕਰੋਗੇ ਨਾ। ਹੁਣ ਦੂਸਰਾ ਬੰਦਾ ਆਏਗਾ ਵੀ ਯਾਰ ਤੂੰ ਐਂ ਕਰ, ਯਾਰ ਤੂੰ ਲਾਲ ਲਾਲ ਰੰਗ ਦੀ ਸ਼ਰਟ ਪਾ, ਤੂੰ ਪੀਲੇ ਰੰਗ ਦੀ ਸ਼ਰਟ ਪਾ, ਤੇ ਨਹੀਂ, ਜਿਹ 'ਚ ਤੁਹਾਨੂੰ ਤੁਹਾਡਾ ਮਨ ਉਹ ਹੁੰਦਾ ਹੈ ਹਨਾ ਵੀ ਹਾਂ ਯਾਰ ਮੈਨੂੰ ਚੰਗਾ ਲੱਗਦਾ, ਮੈਂ ਆਹ ਆਹ ਲਾਈਟ ਕਲਰ ਦੇ ਕੱਪੜੇ ਪਾਉਣਾ ਜਾਂ ਮੈਂ ਸ਼ੂ ਕਿਹੜੇ ਕਲਰ ਦੇ ਪਾਉਣਾ ਆ ਹਨਾ। ਇਹ ਚੀਜ਼ ਹੁੰਦੀ ਹੈ ਵੀ ਉਹ ਕਈ ਬੰਦੇ ਹੁੰਦੇ ਆ ਤੁਹਾਡੇ 'ਤੇ ਥੋਪਣਾ ਚਾਹੁੰਦੇ ਹੁੰਦੇ ਆ, ਜੋ ਉਹਨਾਂ ਨੂੰ ਪਸੰਦ ਆ ਉਹ ਤੁਹਾਡੇ 'ਤੇ ਥੋਪਣਾ ਚਾਹੁੰਦੇ ਨੇ, ਪਰ ਨਹੀਂ ਦੋਸਤੋ, ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ, ਆਪਣੇ ਢੰਗ ਨਾਲ ਜਿਉਇਆ ਕਰੋ, ਇੰਜੋਏ ਕਰਿਆ ਕਰੋ, ਕਿਸੇ ਦੇ ਕਹਿਣ 'ਤੇ ਆਪਣੇ ਆਪ ਨੂੰ ਚੇਂਜ ਨਾ ਕਰਿਆ ਕਰੋ, ਠੀਕ ਹੈ ਨਾ। ਵੀ ਹਾਂ ਯਾਰ ਜੇ ਉਹਨੇ ਕਹਤਾ ਵੀ ਲਾਈਟ ਕੱਪੜੇ ਪਾਉਣਾ ਤੂੰ ਹਨਾ, ਤੂੰ ਡਾਰਕ ਕੱਪੜੇ ਪਾਇਆ ਕਰ। ਇੱਦਾਂ ਹੀ ਹੋਰ ਹੋਰ ਵੀ ਕਾਫੀ ਕੁਛ ਆ, ਇਕੱਲੇ ਕੱਪੜਿਆਂ 'ਤੇ ਨਹੀਂ ਇਹ ਗੱਲ ਹੁੰਦੀ, ਆਪਣੀ ਜ਼ਿੰਦਗੀ 'ਚ ਬਹੁਤ ਬਹੁਤ ਐਸੀਆਂ ਚੀਜ਼ਾਂ ਹੁੰਦੀਆਂ। ਹੁਣ ਮੰਨ ਲਓ ਮੈਨੂੰ ਕੋਈ ਬੰਦਾ ਕਹਿ ਦੇਵੇ ਯਾਰ ਤੂੰ ਤਾਂ ਸਾਰੀ ਦਿਹਾੜੀ ਬੈਠਾ ਕੰਮ ਹੀ ਕਰਦਾ ਰਹਿੰਦਾ ਆ, ਨਾ ਤੂੰ ਇੱਧਰ ਜਾਣਾ ਨਾ ਉੱਧਰ ਜਾਣਾ। ਉਹ ਮੇਰੀ ਲਾਈਫ ਆ ਯਾਰ, ਮੈਂ ਕੰਮ ਕਰਾਂ, ਮੈਂ ਘੁੰਮਾਂ ਫਿਰਾਂ, ਉਹ ਮੇਰੀ ਮਰਜ਼ੀ ਆ ਨਾ। ਜਿੱਥੇ ਮੈਂ ਆਪਣੇ ਆਪ ਨੂੰ ਕੰਫਰਟੇਬਲ ਫੀਲ ਕਰਦਾ, ਵਧੀਆ ਰਿਲੈਕਸ ਮਹਿਸੂਸ ਕਰਦਾ, ਮੈਂ ਉਹ ਚੀਜ਼ ਕਰੂੰਗਾ। ਇਸ ਲਈ ਤੁਹਾਡੇ ਨਾਲ ਵੀ ਇੱਦਾਂ ਦਾ ਕੁਛ ਹੁੰਦਾ ਹੋਊਗਾ, ਪਰ ਕੋਸ਼ਿਸ਼ ਕਰਿਆ ਕਰੋ ਵੀ ਕਿਸੇ ਨੂੰ ਆਪਣੇ ਆਪ ਨੂੰ ਉੱਪਰ ਹਾਵੀ ਨਾ ਹੋਣ ਦਿਆ ਕਰੋ, ਜੋ ਕਿ ਤੁਹਾਡੇ ਉੱਤੇ ਥੋਪਦਾ ਨਾ ਤਾਂ ਚੀਜ਼ਾਂ ਵੀ ਹਾਂ ਨਹੀਂ ਯਾਰ ਤੂੰ ਇੱਦਾਂ ਨਹੀਂ ਇੱਦਾਂ ਕਰ, ਨਹੀਂ, it's wrong, ਇਹ ਗਲਤ ਆ। ਸੋ ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜੀਓ, ਖੁੱਲ੍ਹ ਕੇ ਜੀਓ, ਇੰਜੋਏ ਕਰੋ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.